ਭੈਣਾਂ ਲੱਗੀਆਂ ਹੋਈਆਂ, ਦਰਾਣੀ ਤੇ ਜਠਾਣੀ। ਦਰਾਣੀ ਹੈਗੀ ਹੈ ਰੈੱਡ ਸੂਟ ਵਾਲੀ ਤੇ ਸੌਰੀ ਜਠਾਣੀ ਤੇ ਪੀਲੇ ਸੂਟ ਵਾਲੀ ਦਰਾਣੀ। ਦਰਾਣੀ, ਮੂੰਹ ਦਿਖਾਈ। ਰੋਟੀ ਬਣਾ ਰਹੀ ਹੈ।
ਉਹ ਯਾਰ ਲਿਆ ਮੈਨੂੰ।
ਸਾਡੀ ਭੈਣ ਲੱਗੀ ਹੈ ਭਾਂਡੇ ਤੋਂ ਧੋਈ ਹੈ। ਸਮਾਰ ਕੇ ਧੋਈ।
ਮੇਰੀ ਭੈਣ ਰਹਿਣ, ਭੈਣ ਨੂੰ ਕਿਹਾ ਰਹਿਣ ਦੇ,
ਅੱਛਾ ਹਾਂ, ਜੇ ਕੋਈ ਦਾਗ ਦੂਗ ਪਿਆ ਨਾ, ਦੇਖੀ ਵੀਡੀਓ 'ਚ ਦਿਖ ਜੂਗਾ। ਹੱਸ ਕੇ ਤਾਂ ਦਿਖਾ ਦੇ ਫਿਰ।
ਗੁੱਸੇ ਚ ਤਾਂ।
ਗੁੱਸੇ 'ਚ ਤਾਂ ਨਾ ਧੋਣੇ ਕਿ ਭਾਂਡੇ ਨਹੀਂ ਭੰਨਣੇ ਮੇਰੀ ਸਹੇਲੀ ਦੇ।
ਉਹ ਯਾਰ ਭੈਣ ਤਾਂ ਕਹੀ ਜਾਂਦੀ ਹਟ ਜਾਓ, ਹਟ ਜਾ, ਹੈ ਨਹੀਂ ਹਟ।
ਕੋਈ ਸਾਰੀ ਭੈਣਾਂ ਬਈ ਇਹ ਲੱਗੀਆਂ ਹੋਈਆਂ ਸਾਡੀਆਂ।
ਇਹ ਰਲ ਮਿਲ ਕੇ ਹੀ ਹੁੰਦਾ।
ਰਲ ਮਿਲ ਕੇ ਹੀ, ਹਾਂ। ਦੇਖਿਆ ਇਟਲੀ ਦੇ ਨਜ਼ਾਰੇ? ਦੇਖੋ, ਨਾਲੇ ਕੰਮ ਕਰਦੀਆਂ, ਨਾਲੇ ਇੰਜੋਏ ਕਰਦੀਆਂ ਸੀ, ਹੈਨਾ? ਸਹੀ ਗੱਲ ਹੈ ਨਾ? ਹੋਰ ਕਿਆ।
ਰਾਣੀ ਦੀਦੀ ਨੇ ਸਾਡੀ ਨੇ ਪਹਿਲਾਂ ਹੀ ਬਹੁਤ ਕੰਮ ਕਰ ਦਿੱਤਾ, ਹੁਣੇ ਵਿਹਲੇ ਆ।
ਆਹੋ, ਵਿਹਲੇ ਆ ਸਾਰੇ। ਨਾ ਨਾ, ਸਭ ਮਿਲ ਮਿਲ ਜੁਲ ਕੇ ਹੀ ਕਰਦੀਆਂ।
ਪੂਨਮ ਇੰਜੋਏ ਕਰ ਰਹੀ ਹੈ
ਪੂਨਮ, ਇਹ ਦੇਖ, ਆ ਦੇਖ, ਇੰਜੋਏ ਕਰਦੀਆਂ।
ਆਹੋ, ਪੂਨਮ ਏਦਾਂ ਪੂਨਮ ਏਦਾਂ ਕਰਨ ਲੱਗੀ।
ਸਹੇਲੀਆਂ ਦੇ ਜ਼ੋਰ ਤੇ, ਸਹੇਲੀਆਂ ਦੇ ਜ਼ੋਰ ਤੇ।
ਸਹੇਲੀਆਂ ਦੇ ਜ਼ੋਰ ਤੇ ਆਈ ਫਿਰ ਫਾਇਦਾ ਸਹੇਲੀਆਂ ਦਾ, ਹੋਰ ਕਿਆ। ਸਹੀ ਗੱਲ ਹੈ ਬਈ। ਵਧੀਆ ਵਧੀਆ, ਸਾਰਿਆਂ ਦਾ ਬਈ ਪਿਆਰ ਬਣਿਆ ਰਵੇ, ਹੋਰ ਕਿਆ। ਇਹ ਇੰਗਲੈਂਡ ਤੋਂ ਆਈ ਹੈ, ਇਹ ਇੰਗਲੈਂਡ ਤੋਂ ਆਈ ਹੈ। ਤਾਂ ਮੈਨੂੰ ਥੋੜਾ ਬਹੁਤਾ ਦੱਸੋਗੇ ਤੁਸੀਂ ਇੰਗਲੈਂਡ ਬਾਰੇ? ਲਾਈਫ ਇੰਗਲੈਂਡ ਦੀ ਦੱਸੋਗੇ? ਇੰਟਰਵਿਊ ਦਵੋਗੇ? ਦੱਸੋ।
ਇੰਗਲੈਂਡ ਦੀ ਲਾਈਫ ਬਹੁਤ ਬਹੁਤ ਘਟੀਆ ਆ।
ਬਹੁਤ ਘਟੀਆ। ਦੇਖਿਆ ਬਈ, ਦੇਖੋ ਬਈ, ਸੁਣ ਲਓ ਹੁਣ ਗਾਈਡਸ, ਇੰਗਲੈਂਡ ਦੀ ਲਾਈਫ ਬਿਲਕੁਲ ਚੱਜ ਦੀ ਨਹੀਂ ਹੈਗੀ। ਬਈ ਤੁਸੀਂ ਦੱਸੋ ਇੰਟਰਵਿਊ ਤੁਸੀਂ ਇਟਲੀ ਲਾਈਫ।
ਸਾਡੀ ਦੀ ਲਾਈਫ ਬਹੁਤ ਵਧੀਆ, ਅਸੀਂ ਕੰਮ ਤੇ ਵੀ ਜਾਂਦੇ, ਘਰ ਵੀ ਇੰਜੋਏ ਕਰਦੇ, ਬਾਹਰ ਵੀ।
ਦੇਖਿਆ? ਹਾਂ, ਦੇਖਿਆ ਫਿਰ ਬਈ, ਇਟਲੀ ਆਇਓ ਜਿੰਨੇ ਵੀ ਆਣਾ, ਮੈਨੂੰ ਕੰਟੈਕਟ ਕਰਿਓ, ਵੀਹ ਲੱਖ ਰੁਪਇਆ।
ਨਹੀਂ, ਜਿਹੜੇ ਇਟਲੀ ਦੇ ਪੇਪਰ ਭਰਾਉਣੇ, ਮੈਨੇ ਮੇਰਾ ਫੋਨ ਨੰਬਰ ਦੇ ਦੇ।
ਨਾ ਨਾ, ਮੇਰਾ ਵੀ ਲੈ ਲਿਓ, ਵੀਹ ਲੱਖ ਰੁਪਇਆ। ਆ ਤੂੰ ਕਿੰਨਾ ਲੈਣਾ ਮੰਜੂ?
ਮੈਂ ਸੱਦਣਾ ਹੀ ਨਹੀਂ ਕਿਸੇ ਨੂੰ।
ਤੂੰ ਸੱਦਣਾ ਹੀ ਨਹੀਂ ਹੈਗਾ। ਚੱਲ ਬਲਜੀ ਇੰਦਰ, ਤੂੰ ਤਾਂ ਨਹੀਂ ਸੱਦਣਾ ਕਿਸੇ ਨੂੰ? ਨਹੀਂ, ਉਹ ਤੇਜ਼ ਬੋਲਦਾ ਨਹੀਂ। ਸਮੋਸੇ ਖਾਦੇ ਨਹੀਂ ਜਾ ਵੀ ਨਹੀਂ।
ਕੋਈ ਗੱਲ।
ਸਮੋਸਾ ਇੱਕ ਖਾਦਾ ਬਈ, ਇਹਨੂੰ ਦੇ ਦੀ ਬਲਜਿੰਦਰ ਨੂੰ।
ਮੇਰੀ ਭੈਣ ਇੱਕ।